ਰਿਕਾਰਡ ਤੋੜ ਕੰਮ ਹੋ ਰਿਹਾ ਸਕੂਲਾਂ ਦੇ ਵਿੱਚ, ਇੰਨਾ ਬਦਲਾਅ ਹੈ ਵੀ ਤੁਸੀਂ ਆਮ ਬੰਦੇ ਨੂੰ ਜਾ ਕੇ ਪੁੱਛੋਗੇ ਤਾਂ ਆਮ ਪਰਿਵਾਰ ਖੁਸ਼ ਨੇ।
ਕਿ ਨੌਕਰੀ ਦੇਵਾਂਗੇ, 1000 ਰੁਪਇਆ ਹਰ ਇੱਕ ਔਰਤ ਨੂੰ ਦੇਵਾਂਗੇ, ਨਸ਼ੇ ਨੂੰ ਲੈ ਕੇ, ਇੰਪਲੋਇਮੈਂਟ ਨੂੰ ਲੈ ਕੇ ਸਰਕਾਰ ਜ਼ੀਰੋ ਰਹੀ ਹੈ।
ਦੇਖੋ ਜੀ, 2 ਸਾਲਾਂ ਦੇ ਵਿੱਚ ਉਹ ਕੰਮ ਕਰਤੇ ਆਮ ਆਦਮੀ ਪਾਰਟੀ ਨੇ ਜਿਹੜੇ 70 75 ਸਾਲਾਂ ਤੋਂ ਕੋਈ ਦੂਜੀਆਂ ਸਰਕਾਰਾਂ ਕਰ ਹੀ ਨਹੀਂ ਪਾਈਆਂ।
ਹਰ ਗਰੀਬ ਆਦਮੀ ਦਾ ਕੰਮ ਹੋ ਰਿਹਾ, ਕੋਈ ਸਰਕਾਰੀ ਕੋਈ ਵੀ ਕੰਮ ਲਾ ਲਓ, ਜੈਨੂਅਨ ਕੰਮ ਹੋ ਰਿਹਾ, ਕਿਸੇ ਨੂੰ ਪਰੇਸ਼ਾਨ ਖੱਜਲ ਖਰਾਬੀ ਨਹੀਂ ਹੋ ਰਹੀ। ਪਰ ਜਿੰਨਾ ਵੀ ਹੈ ਕਿ ਇਹ ਲੋਕਾਂ ਨੂੰ ਬਿਜਲੀ ਬਿੱਲ ਹੋ ਗਿਆ, ਮੈਡੀਕਲ ਹੋ ਗਏ, ਹਰ ਤਰ੍ਹਾਂ ਦੇ ਸਹੂਲਤਾਂ ਮਿਲੀਆਂ। ਕੋਈ ਆਮ ਬੰਦਾ ਕੋਈ ਵੀ ਪਰੇਸ਼ਾਨ ਨਹੀਂ ਹੈਗਾ ਅੱਜ ਦੀ ਡੇਟ 'ਤੇ। ਜਿਹੜੀ ਪਹਿਲੀ ਸਰਕਾਰਾਂ ਸੀਗੀਆਂ, ਉਹ ਖਰਾਬ ਕਰਦੀਆਂ ਸੀਗੀਆਂ।
ਜਦੋਂ ਤੋਂ ਮੈਂ ਹੋਸ਼ ਸੰਭਾਲੀ ਹੈ, ਮੈਂ ਬੜੀਆਂ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ ਦੇਖੀਆਂ। ਮੈਂ ਨਹੀਂ ਦੇਖਿਆ ਕਿਸੇ ਪਾਰਟੀ ਨੇ ਆਪਣੀ ਸ਼ੁਰੂਆਤੀ ਸਾਲਾਂ ਵਿੱਚ ਇੰਨਾ ਜ਼ਿਆਦਾ ਕੰਮ ਕਰਕੇ ਦਿਖਾਇਆ ਹੋਵੇ। ਮੇਰੇ ਘਰੇ ਅੱਜ 5 ਏਸੀ ਲੱਗੇ ਆ ਜੀ, ਸਾਡਾ ਫੇਰ ਵੀ ਹੁਣ ਤੱਕ ਦਾ ਬਿੱਲ ਜ਼ੀਰੋ ਆਇਆ, ਕਿਉਂਕਿ ਅਸੀਂ ਸੰਭਲ ਕੇ ਚਲਾਉਂਦੇ ਹਾਂ। ਕੋਈ ਵੀ ਇਹਨਾਂ ਨੇ ਉਹਦੇ 'ਚ ਵਿਤਕਰਾ ਨਹੀਂ ਰੱਖਿਆ ਕਿ ਇੱਕ ਤਬਕੇ ਨੂੰ ਦੇਣੀ ਹੈ, ਦੂਜੇ ਨੂੰ ਨਹੀਂ ਦੇਣੀ। ਜਿਹੜਾ ਵੀ ਬੰਦਾ ਸੋਚ ਸਮਝ ਕੇ ਬਿਜਲੀ ਵਰਤਦਾ ਹੈ, ਉਹਦਾ ਅੱਜ ਦੀ ਡੇਟ 'ਚ ਬਿੱਲ ਜ਼ੀਰੋ ਆ ਰਿਹਾ, ਜਿਹਦੇ ਨਾਲ ਕਿ ਦੁਨੀਆ ਨੂੰ ਬਹੁਤ ਰਾਹਤ ਹੈ।
ਜਿਹੜੇ ਬੀਬੀਆਂ ਭੈਣਾਂ ਨੂੰ 1000 ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਇਹਨਾਂ ਕੋਲੋਂ ਵਾਅਦਾ ਨਹੀਂ ਪੂਰਾ ਹੋਇਆ। ਇਹਨਾਂ ਨੇ ਨਸ਼ੇ ਦਾ ਇੱਕ ਮੁੱਦਾ ਚੱਕਿਆ ਸੀ, ਉਹ ਇਹਨਾਂ ਕੋਲੋਂ ਸੋਲਵ ਨਹੀਂ ਹੋਇਆ, ਨਸ਼ਾ ਹੋਰ ਜ਼ਿਆਦਾ ਵੱਧ ਗਿਆ।
ਬਹੁਤ ਵਧੀਆ ਕਾਰਗੁਜ਼ਾਰੀ ਹੈ ਜੀ ਆਮ ਆਦਮੀ ਪਾਰਟੀ। ਮੇਨਲੀ ਤਾਂ ਤੁਸੀਂ ਆਹ ਦੇਖੋ ਵੀ ਆਮ ਬੰਦੇ ਦੀ ਸੁਣਵਾਈ ਸ਼ੁਰੂ ਹੋ ਗਈ, ਫਿਰ ਮੁਹੱਲਾ ਕਲੀਨਿਕ, ਫਿਰ ਤੁਸੀਂ ਐਜੂਕੇਸ਼ਨ 'ਚ ਲਗਾ ਲਓ ਸਕੂਲ ਆਫ ਐਮੀਨੈਂਸ, ਅਤੇ ਬਾਕੀ ਵੀ ਜਿਹੜੇ ਸਕੂਲ ਨੇ, ਰਿਕਾਰਡ ਤੋੜ ਕੰਮ ਹੋ ਰਹੇ ਆ ਸਕੂਲਾਂ ਦੇ ਵਿੱਚ। ਇੰਨਾ ਬਦਲਾਅ ਹੈ ਵੀ ਤੁਸੀਂ ਆਮ ਬੰਦੇ ਨੂੰ ਜਾ ਕੇ ਪੁੱਛੋਗੇ ਤਾਂ ਆਮ ਪਰਿਵਾਰ ਖੁਸ਼ ਨੇ। ਫਿਰ ਤੁਸੀਂ ਬਿਜਲੀ ਦਾ ਬਿੱਲ ਦੇਖੋ, ਜ਼ੀਰੋ ਹੋ ਗਏ 80% ਤੋਂ ਉੱਤੇ ਲੋਕਾਂ ਦੇ। ਕੋਈ ਸੈਕਟਰ ਤੁਸੀਂ ਦੇਖ ਲਓ, ਹਰ ਸੈਕਟਰ 'ਚ ਸਫਲਤਾ ਹੀ ਸਫਲਤਾ ਹੈ ਜੀ।
ਕਾਰਗੁਜ਼ਾਰੀ ਕੁਛ ਵੀ ਨਹੀਂ, ਇਹ ਸਿਰਫ ਕਹਿਣ ਤੇ ਕਰਨ 'ਚ ਬਹੁਤ ਫਰਕ ਹੈ ਇਹਨਾਂ ਦਾ। ਜੋ ਜੋ ਕਿਹਾ ਸੀ, ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਕਿ ਨੌਕਰੀ ਦੇਵਾਂਗੇ, 1000 ਰੁਪਇਆ ਹਰ ਇੱਕ ਔਰਤ ਨੂੰ ਦੇਵਾਂਗੇ, ਨਸ਼ੇ ਨੂੰ ਲੈ ਕੇ, ਇੰਪਲੋਇਮੈਂਟ ਨੂੰ ਲੈ ਕੇ ਸਰਕਾਰ ਜ਼ੀਰੋ ਰਹੀ ਹੈ।
ਤੇ ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ?
ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ, ਹਰ ਜਗ੍ਹਾ ਚੋਰੀਆਂ ਹੋ ਰਹੀਆਂ, ਖੋਹਬਾਜ਼ੀ ਹੋ ਰਹੀ ਹੈ, ਕਾਨੂੰਨ ਵਿਵਸਥਾ ਕਿਤੇ ਨਹੀਂ ਦਿਖ ਰਹੀ। ਇਹ ਅਨਐਕਸਪੀਰੀਅੰਸ ਬੰਦੇ ਕੁਰਸੀਆਂ 'ਤੇ ਬਹਿ ਗਏ, ਇਹਨਾਂ ਨੂੰ ਕੁਛ ਨਹੀਂ ਪਤਾ ਕੀ ਕਰਨਾ ਹੈ। ਬਹੁਤ ਬੁਰਾ ਹਾਲ ਹੈ ਕਾਨੂੰਨ ਵਿਵਸਥਾ ਦਾ।
ਦੇਖੋ ਜੀ, 2 ਸਾਲਾਂ ਦੇ ਵਿੱਚ ਉਹ ਕੰਮ ਕਰਤੇ ਆਮ ਆਦਮੀ ਪਾਰਟੀ ਨੇ ਜਿਹੜੇ 70 75 ਸਾਲਾਂ ਤੋਂ ਕੋਈ ਦੂਜੀਆਂ ਸਰਕਾਰਾਂ ਕਰ ਹੀ ਨਹੀਂ ਪਾਈਆਂ। ਹੋਰ ਦੇਖੋ, ਸਕੂਲ ਸਰਕਾਰੀ ਖੋਲ੍ਹਤੇ, ਜਿੱਥੋਂ ਲੋਕ ਪ੍ਰਾਈਵੇਟ ਬੱਚੇ ਆਪਣੇ ਹਟਾ ਕੇ ਸਰਕਾਰੀ ਸਕੂਲਾਂ 'ਚ ਪਾ ਰਹੇ ਹਨ, ਠੀਕ ਹੈ। ਉਸ ਤੋਂ ਬਾਅਦ 600 ਯੂਨਿਟ ਬਿਜਲੀ ਮਾਫ ਹੈ। ਇਹ ਕੋਈ ਕੈਟਾਗਰੀ ਹਰ ਕਿਸੇ ਨੂੰ ਨਹੀਂ, ਹਰ ਇੱਕ ਬੰਦੇ ਨੂੰ 600 ਯੂਨਿਟ ਮਾਫ ਹੈ। ਦੂਜੇ ਤੀਜੇ ਨੰਬਰ 'ਤੇ ਜੀ ਮੁਹੱਲਾ ਕਲੀਨਿਕ ਖੋਲ੍ਹੇ ਆ, ਜਿੱਥੋਂ 200 ਤੋਂ 250 ਬੰਦਾ ਪੇਸ਼ੈਂਟ ਰੋਜ਼ ਦਵਾਈ ਲੈ ਕੇ ਤੰਦਰੁਸਤ ਹੋ ਕੇ ਘਰ ਜਾਂਦਾ ਹੈ। ਔਰ ਸਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਪੂਰੇ ਪੰਜਾਬ 'ਚ ਅੱਛੇ ਕੰਮ ਕਰਦੇ ਪਏ ਹਨ।
ਉਹਨਾਂ ਦੇ ਕਾਰਗੁਜ਼ਾਰੀ ਨੂੰ ਕੋਈ ਬੈਨੀਫਿਟ ਨਹੀਂ ਹੋ ਰਿਹਾ ਕਿ ਪਬਲਿਕ ਨੂੰ ਹਰਾਸਮੈਂਟ ਕੀਤਾ ਜਾ ਰਿਹਾ। ਜਿੱਦਾਂ ਕਿ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਮਹਿਲਾ ਨੂੰ 1000 ਰੁਪਇਆ ਫੰਡ ਦਿੱਤਾ ਜਾਵੇਗਾ, ਲੇਕਿਨ ਕੋਈ ਮਹਿਲਾ ਨੂੰ 1000 ਰੁਪਇਆ ਨਹੀਂ ਦਿੱਤਾ ਗਿਆ। ਔਰ ਅਸੀਂ ਤਾਂ ਇਹਨਾਂ ਦੇ ਵੀ ਕਹਿੰਦੇ ਕਿ ਜਿਹੜੇ ਦਲ ਬਦਲੂ ਚੱਲੇ ਫਿਰਦੇ ਨੇ, ਇਲੈਕਸ਼ਨ ਦੇ ਟਾਈਮ ਦੇ ਵਿੱਚ ਹਰ ਪਾਰਟੀ ਇੱਕ ਦੂਜੇ ਦਾ ਵਿਰੋਧ ਕਰਦੇ ਨੇ। ਪਰ ਹਾਂਜੀ,
ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ? ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ?
ਕੋਈ ਨਹੀਂ,
ਜ਼ੀਰੋ।
ਜ਼ੀਰੋ।
ਆਮ ਆਦਮੀ ਸਰਕਾਰ ਜਦੋਂ ਦੀ ਆਈ ਹੈ, ਕੰਮ ਅੱਛੇ ਹੋ ਰਹੇ ਹੈ। ਹਰ ਗਰੀਬ ਆਦਮੀ ਦਾ ਕੰਮ ਹੋ ਰਿਹਾ। ਕੋਈ ਸਰਕਾਰੀ ਕੋਈ ਵੀ ਕੰਮ ਲਾ ਲਓ, ਜੈਨੂਅਨ ਕੰਮ ਹੋ ਰਿਹਾ, ਕਿਸੇ ਨੂੰ ਪਰੇਸ਼ਾਨ ਖੱਜਲ ਖਰਾਬੀ ਨਹੀਂ ਹੋ ਰਹੀ। ਪਰ ਜਿੰਨਾ ਵੀ ਹੈ ਕਿ ਇਹ ਲੋਕਾਂ ਨੂੰ ਬਿਜਲੀ ਬਿੱਲ ਹੋ ਗਿਆ, ਮੈਡੀਕਲ ਹੋ ਗਏ, ਹਰ ਤਰ੍ਹਾਂ ਦੇ ਸਹੂਲਤਾਂ ਮਿਲੀਆਂ। ਕੋਈ ਆਮ ਬੰਦਾ ਕੋਈ ਵੀ ਪਰੇਸ਼ਾਨ ਨਹੀਂ ਹੈਗਾ ਅੱਜ ਦੀ ਡੇਟ 'ਤੇ। ਜਿਹੜੀ ਪਹਿਲੀ ਸਰਕਾਰਾਂ ਸੀਗੀਆਂ, ਉਹ ਖਰਾਬ ਕਰਦੀਆਂ ਸੀਗੀਆਂ, ਸੁਣਵਾਈ ਨਹੀਂ ਹੁੰਦੀ ਸੀਗੀ, ਲੋਕ ਬਹੁਤ ਖੱਜਲ ਖਰਾਬ ਹੁੰਦੇ ਸੀਗੇ।
ਕਿਹੜੇ ਕਿਹੜੇ ਕੰਮ ਵਧੀਆ ਲੱਗੇ ਤੁਹਾਨੂੰ?
ਮੇਨ ਕੰਮ ਤਾਂ ਜਿਹੜਾ ਇਹਨਾਂ ਬੱਚਿਆਂ ਲਈ ਸਕੂਲ ਖੋਲ੍ਹੇ ਜਾ ਰਹੇ ਆ, ਸਭ ਤੋਂ ਵੱਡੀ ਉਹ ਮੇਨ ਚੀਜ਼ ਹੈ। ਫਿਰ ਉਸ ਤੋਂ ਬਾਅਦ ਹਰ ਗਰੀਬ ਬੰਦੇ ਲਈ ਮੈਡੀਕਲ ਬਹੁਤ ਜ਼ਰੂਰੀ ਸੀਗਾ। ਇਹਨਾਂ ਨੇ ਘਰ ਘਰ 'ਚ ਕਲੀਨਿਕ ਮਤਲਬ ਖੋਲ੍ਹੀ, ਜਿਹੜੀ ਲੋਕਾਂ ਨੂੰ ਦਵਾਈਆਂ ਤੋਂ ਬੜੀ ਰਾਹਤ ਮਿਲ ਰਹੀ ਹੈ। ਜਿਹੜਾ ਗਰੀਬ ਆਦਮੀ ਟੈਸਟ ਨਹੀਂ ਕਰਾ ਸਕਦਾ, ਇਹ ਉੱਥੋਂ ਟੈਸਟ ਫ੍ਰੀ ਹੋ ਰਿਹਾ, ਦਵਾਈ ਮਿਲੀ ਜਾ ਰਹੀ ਹੈ। ਫਿਰ ਉਸ ਤੋਂ ਜਿਹੜੇ ਨੇ ਮੇਨ ਜਿਹੜੀ ਬਿਜਲੀ ਆ, ਉਹ ਹਰ ਬੰਦੇ ਨੂੰ ਫ੍ਰੀ ਮਿਲੀ ਹੈ, ਉਹਦਾ ਬਿੱਲ ਨਹੀਂ ਆ ਰਹੇ। ਇਸ ਕਰਕੇ ਹਰ ਬੰਦੇ ਦਾ 2-2.5 ਹਜ਼ਾਰ ਰੁਪਏ ਗਰੀਬ ਬੰਦੇ ਦਾ ਬਚਦਾ। ਉਹ ਬੰਦਾ ਆਮ ਆਦਮੀ ਸਰਕਾਰ ਤੋਂ ਖੁਸ਼ ਹੈ ਕਿ।
ਆਰਡਰ ਦੇਖੋ ਜੀ, 90% ਤਾਂ ਬਹੁਤ ਵਧੀਆ ਚੱਲ ਰਿਹਾ। ਜੋ ਦੇਖੋ ਅੱਜ ਦੇ ਪਹਿਲਾਂ ਹਾਲਾਤ ਸੀਗੇ ਪੰਜਾਬ ਦੇ ਵਿੱਚ, ਤਰ੍ਹਾਂ ਤਰ੍ਹਾਂ ਗੈਂਗਸਟਰ ਆ ਕੇ ਆਪਣਾ ਲੋਕਾਂ ਉੱਤੇ ਰੋਅਬ ਪਾਉਂਦੇ ਸੀਗੇ। ਹੁਣ ਜਿੱਦਾਂ ਕਮਿਸ਼ਨਰ ਸਾਹਿਬ ਪਿੱਛੇ ਵੀ ਦੋ ਤਿੰਨ ਐਨਕਾਊਂਟਰ ਕੀਤੇ ਉਹਨਾਂ ਨੇ ਅੱਗੋਂ, ਤਾਂ ਕਿ ਪੰਜਾਬ ਦੀ ਸਥਿਤੀ ਸਹੀ ਰਵੇ ਤੇ ਆਪਣਾ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਤਬਕੇ ਦਾ ਡਰ ਨਾ ਰਵੇ। ਅਸੀਂ ਤਾਂ ਇਹੀ ਕਹਿੰਦੇ ਹਾਂ, ਸੀਐਮ ਸਾਹਿਬ ਦੇ ਬਹੁਤ ਵਧੀਆ ਰਣਨੀਤੀ ਦੇ ਨਾਲ ਚੱਲ ਰਹੇ ਨੇ, ਹਮੇਸ਼ਾ ਇੱਦਾਂ ਹੀ ਚੱਲਣ ਤੇ ਅਸੀਂ ਉਹਨਾਂ ਦਾ ਹਰ ਵੇਲੇ ਸਾਥ ਦੇਵਾਂਗੇ ਜੀ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਮੈਂ ਇਹ ਕਹਿ ਸਕਦਾ ਜੀ, ਜਦੋਂ ਤੋਂ ਮੈਂ ਹੋਸ਼ ਸੰਭਾਲੀ ਹੈ, ਮੈਂ ਬੜੀਆਂ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ ਦੇਖੀਆਂ, ਮੈਂ ਨਹੀਂ ਦੇਖਿਆ ਕਿਸੇ ਪਾਰਟੀ ਨੇ ਆਪਣੀ ਸ਼ੁਰੂਆਤੀ ਸਾਲਾਂ ਵਿੱਚ ਇੰਨਾ ਜ਼ਿਆਦਾ ਕੰਮ ਕਰਕੇ ਦਿਖਾਇਆ ਹੋਵੇ, ਜਿਹੜਾ ਪਿਛਲੀਆਂ ਸਰਕਾਰਾਂ ਨੇ ਪਿਛਲੇ 30 ਸਾਲ 'ਚ ਨਹੀਂ ਕੀਤਾ, ਉਹ ਇਹਨਾਂ ਨੇ 2 ਸਾਲਾਂ 'ਚ ਕਰਕੇ ਦਿਖਾਇਆ ਜੀ।
ਕਿਹੜੇ ਕਿਹੜੇ ਕੰਮ ਵਧੀਆ ਲੱਗੇ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਜੀ ਮੈਨੂੰ ਇਹਨਾਂ ਦਾ ਜਿਹੜਾ ਸਭ ਤੋਂ ਵਧੀਆ ਕੰਮ ਲੱਗਿਆ, ਜਿਹੜਾ ਇਹਨਾਂ ਨੇ ਹਰ ਤਬਕੇ ਦੀ 600 ਯੂਨਿਟ ਬਿਜਲੀ ਮਾਫ ਕੀਤੀ ਆਉਂਦਿਆਂ ਸਾਰ ਹੀ। ਮੇਰੇ ਘਰੇ ਅੱਜ 5 ਏਸੀ ਲੱਗੇ ਆ ਜੀ, ਸਾਡਾ ਫਿਰ ਵੀ ਹੁਣ ਤੱਕ ਦਾ ਬਿੱਲ ਜ਼ੀਰੋ ਆਇਆ, ਕਿਉਂਕਿ ਅਸੀਂ ਸੰਭਲ ਕੇ ਚਲਾਉਂਦੇ ਹਾਂ। ਕੋਈ ਵੀ ਇਹਨਾਂ ਨੇ ਉਹਦੇ 'ਚ ਵਿਤਕਰਾ ਨਹੀਂ ਰੱਖਿਆ ਕਿ ਇੱਕ ਤਬਕੇ ਨੂੰ ਦੇਣੀ ਹੈ, ਦੂਜੇ ਨੂੰ ਨਹੀਂ ਦੇਣੀ। ਜਿਹੜਾ ਵੀ ਬੰਦਾ ਸੋਚ ਸਮਝ ਕੇ ਬਿਜਲੀ ਵਰਤਦਾ ਹੈ, ਉਹਦਾ ਅੱਜ ਦੀ ਡੇਟ 'ਚ ਬਿੱਲ ਜ਼ੀਰੋ ਆ ਰਿਹਾ, ਜਿਹਦੇ ਨਾਲ ਕਿ ਦੁਨੀਆ ਨੂੰ ਬਹੁਤ ਰਾਹਤ ਹੈ। ਉਹੀ ਪੈਸਾ ਹੁਣ ਬੰਦਾ ਕਿਸੇ ਹੋਰ ਘਰ ਦੀ ਕਬੀਲਦਾਰੀ ਨਜਿੱਠਣ 'ਚ ਵਰਤ ਸਕਦਾ।
ਹੋਰ ਕਿਹੜੇ ਜਿਵੇਂ ਸਕੂਲ ਆਫ?
ਇਸ ਤੋਂ ਇਲਾਵਾ ਜੀ ਤੁਸੀਂ ਦੇਖੋਗੇ ਕਿ ਆਮ ਲੋਕਾਂ ਦੇ ਜੇ ਘਰੇ ਕੋਈ ਬੰਦਾ ਬਿਮਾਰ ਹੋ ਜਾਵੇ ਤਾਂ ਹਜ਼ਾਰਾਂ ਰੁਪਈਆ ਤਾਂ ਉਹਨਾਂ ਦਾ ਬਿਮਾਰੀ ਦੇ ਉੱਤੇ ਹੀ ਖਰਚਾ ਆ ਜਾਂਦਾ ਸੀ। ਅੱਜ ਦੀ ਡੇਟ 'ਚ ਤੁਸੀਂ ਜਾਓਗੇ, ਦੇਖੋਗੇ ਵੀ ਹਰੇਕ ਮੁਹੱਲੇ 'ਚ ਇੱਕ ਮੁਹੱਲਾ ਕਲੀਨਿਕ ਖੁੱਲ੍ਹਿਆ, ਜਿੱਥੇ ਕਿ ਸਰਟੀਫਾਈਡ ਡਾਕਟਰਸ ਜਿਹੜੇ ਨੇ, MBBS doctors ਬਹਿੰਦੇ ਨੇ ਅਤੇ ਸਪੈਸ਼ਲਾਈਜ਼ਡ ਡਾਕਟਰਸ 'ਤੇ ਉੱਥੇ ਵਿਜ਼ਿਟ ਵੀ ਹੁੰਦੀ ਹੈ। ਅਤੇ ਆਮ ਲੋਕਾਂ ਨੂੰ 29 ਤਰ੍ਹਾਂ ਦੇ ਟੈਸਟ ਜਿਨ੍ਹਾਂ ਦੇ ਹਜ਼ਾਰਾਂ ਰੁਪਈਆ ਲੱਗਦਾ ਸੀ, ਉਹ ਫ੍ਰੀ ਨੇ, ਉਹਨਾਂ ਦੀ ਮੈਡੀਕੇਸ਼ਨ ਫ੍ਰੀ ਹੈ, ਉਹਨਾਂ ਦਾ ਟਰੀਟਮੈਂਟ ਫ੍ਰੀ ਹੈ ਅਤੇ ਜੇ ਕੋਈ ਸੀਰੀਅਸ ਹੋ ਜਾਂਦਾ ਤਾਂ ਉਹਨਾਂ ਨੂੰ ਥਰੂ ਐਂਬੂਲੈਂਸ ਉਹਨਾਂ ਦੀ ਵੱਡੇ ਹੋਸਪਿਟਲਸ 'ਚ ਜਾ ਕੇ ਵੀ ਫ੍ਰੀ ਟਰੀਟਮੈਂਟ ਦੀ ਜਿਹੜੀ ਫੈਸਿਲਿਟੀ ਹੈ, ਉਹ ਪੰਜਾਬ ਸਰਕਾਰ ਨੇ ਪ੍ਰੋਵਾਈਡ ਕੀਤੀ ਹੈ।
ਸਰ, ਬਹੁਤ ਵਧੀਆ। ਆਮ ਆਦਮੀ ਸਰਕਾਰ ਜਦੋਂ ਦੀ ਆਈ ਹੈ, ਉਹਨਾਂ ਨੇ ਬਹੁਤ ਸਾਰੇ ਸ਼ਹਿਰ ਉਹਨਾਂ ਤੋਂ, ਸਾਰੇ ਇਲਾਕਾ ਵਾਸੀ ਉਹਨਾਂ ਤੋਂ ਖੁਸ਼ ਨੇ। ਸਾਡੇ ਸੈਂਟਰ ਹਲਕੇ ਦੇ ਐਮਐਲਏ ਸਾਹਿਬ ਨੇ, ਉਹਨਾਂ ਤੋਂ ਅਸੀਂ ਬਹੁਤ ਪ੍ਰਭਾਵਿਤ ਆ ਉਹਨਾਂ ਦੇ ਕੰਮਕਾਰ ਤੋਂ। ਉਹਨਾਂ ਨੇ ਨਸ਼ੇ ਨੂੰ ਨੱਥ ਪਾਈ ਹੈ। ਕਿੰਨੇ ਬੰਦੇ ਉਹਨਾਂ ਨੇ ਜਿਹੜੇ ਚਿੱਟਾ ਕਰਦੇ ਸੀ, ਉਹਨਾਂ ਨੂੰ ਠੀਕ ਕਰਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਯੂਥ ਨੂੰ 42,000 ਨੌਕਰੀਆਂ ਦਿੱਤੀਆਂ ਨੇ। ਸਾਡੇ ਪੰਜਾਬ 'ਚ ਮੁਹੱਲਾ ਕਲੀਨਿਕ ਨਵੇਂ ਬਣੇ ਨੇ ਸਰ, ਬਹੁਤ ਜ਼ਿਆਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ। ਆਪਾਂ ਅੱਜ ਤੱਕ ਕਦੇ ਨਹੀਂ ਦੇਖਿਆ ਬਿਜਲੀ ਦਾ ਬਿੱਲ ਸਾਡਾ ਜ਼ੀਰੋ ਆਉਂਦਾ। ਆਪਾਂ ਅੱਜ ਤੱਕ ਕੋਈ ਸਰਕਾਰ ਨਹੀਂ ਦੇਖੀ ਜਿਨ੍ਹਾਂ ਨੇ ਇੰਨਾ ਕੰਮ ਕੀਤਾ ਹੋਵੇ।
ਜਿਹੜੇ 2 ਸਾਲ ਹੋ ਗਏ, ਸਰਕਾਰ ਦੀ ਕਾਰਜਕਾਰੀ ਬਿਲਕੁਲ ਜ਼ੀਰੋ ਹੈ ਜੀ। ਜਿਹੜੇ ਇਹਨਾਂ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਸੀ, ਜਿਹੜੇ ਬੀਬੀਆਂ ਭੈਣਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਇਹਨਾਂ ਕੋਲੋਂ ਉਹ ਵਾਅਦਾ ਨਹੀਂ ਪੂਰਾ ਹੋਇਆ। ਇਹਨਾਂ ਨੇ ਨਸ਼ੇ ਦਾ ਇੱਕ ਮੁੱਦਾ ਚੱਕਿਆ ਸੀ, ਉਹ ਇਹਨਾਂ ਕੋਲੋਂ ਸੋਲਵ ਨਹੀਂ ਹੋਇਆ, ਨਸ਼ਾ ਹੋਰ ਜ਼ਿਆਦਾ ਵੱਧ ਗਿਆ। ਸੋ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਬਿਲਕੁਲ ਜ਼ੀਰੋ ਹੈ।
ਬਹੁਤ ਵਧੀਆ ਕਾਰਗੁਜ਼ਾਰੀ ਹੈ ਜੀ। ਮੁਹੱਲਿਆਂ ਦੇ ਕਲੀਨਿਕ ਖੁੱਲ੍ਹ ਚੁੱਕੇ ਨੇ, ਬਾਕੀ ਹੋਰ ਅੱਗੋਂ ਇਹ ਤਾਂ ਕੋਡ ਲੱਗਿਆ ਜੀ, ਉਹ ਤਾਂ ਹੋਰ ਖੁੱਲ੍ਹੀ ਜਾਣੇ ਆ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ।
ਕਿਹੜੇ ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ ਜਿਹੜੇ ਮੇਨ?
ਇੱਕ ਤਾਂ ਮੁਹੱਲਾ ਕਲੀਨਿਕ ਜੀ, ਇੱਕ ਸਕੂਲ ਆਫ ਐਮੀਨੈਂਸ ਜੀ, ਸਰਕਾਰੀ ਸਕੂਲ ਪ੍ਰਾਈਵੇਟ ਤੋਂ ਵੀ ਬਹੁਤ ਵਧੀਆ ਬਣ ਚੁੱਕੇ ਨੇ ਤੇ 600 ਯੂਨਿਟ ਫ੍ਰੀ ਬਿਜਲੀ ਜਿਹੜੀ ਕੀਤੀ ਹੈ। ਮਾਤੜ ਸਾਥੀ ਘਰਾਂ ਦੇ ਜਿਨ੍ਹਾਂ ਦੇ ਬਿੱਲ 4-4 5-5 ਹਜ਼ਾਰ ਬਿੱਲ ਆਉਂਦਾ ਸੀ, ਜ਼ੀਰੋ ਬਿੱਲ ਆ ਰਿਹਾ ਜੀ। ਲੋਕੀ ਕਾਰਗੁਜ਼ਾਰੀ ਤੋਂ ਖੁਸ਼ ਹੈਗੇ ਆ ਜੀ। ਨਾਲੇ ਸਾਡੇ ਐਮਐਲਏ ਸਾਹਿਬ ਨੇ ਜਿਹੜੇ ਐਮਪੀ ਦੀ ਸੀਟ ਨਾਲ ਨਵਾਜਿਆ ਗਿਆ, ਜਿਨ੍ਹਾਂ ਨੂੰ 2 ਸਾਲ ਉਹਨਾਂ ਨੇ ਬੇਧੜਕ ਹੋ ਕੇ ਕੰਮ ਕੀਤੇ ਆ ਜੀ। ਗੰਦੇ ਪਾਣੀ ਦੇ ਵਿੱਚ ਦੇਖੋ ਜੀ ਕਿੱਦਾਂ ਉਹ ਜਾ ਕੇ ਉਹਨਾਂ ਨੇ ਮੁਹੱਲਿਆਂ ਲੋਕਾਂ ਦੀਆਂ ਸਹੂਲਤੀਆਂ, ਸਾਰਿਆਂ ਨੇ ਸ਼ਾਬਾਸ਼ੀ ਦਿੱਤੀ ਹੈ ਜੀ, ਤਾਂ ਹੀ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਟਿਕਟ ਨਾਲ ਨਵਾਜਿਆ। ਸਭ ਤੋਂ ਵਧੀਆ ਕੰਮ ਹੈ ਜੀ ਲੋਕਾਂ ਦੇ ਨਾਲ ਵਿਚਰਦੇ ਨੇ।